ਕੀ ਤੁਸੀਂ ਵੀ ਆਪਣਾ ਜਨਮ ਸਰਟੀਫਿਕੇਟ ਨਹੀਂ ਬਣਾਇਆ ਜਾਂ ਤੁਹਾਡੇ ਬੱਚਾ ਹੋ ਗਿਆ ਹੈ, ਉਸ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ, ਤਾਂ ਬਹੁਤ ਵੱਡੀ ਪਰੇਸ਼ਾਨੀ ਹੋਣ ਵਾਲੀ ਹੈ। ਹੁਣ ਜਨਮ ਪੱਤਰੀ ਹੋ ਚੁੱਕੀ ਹੈ ਬਹੁਤ ਜ਼ਿਆਦਾ ਜ਼ਰੂਰੀ, ਚਾਹੇ ਆਧਾਰ ਕਾਰਡ ਬਣਾਉਣਾ ਹੋਵੇ, ਚਾਹੇ ਸਕੂਲ 'ਚ ਦਾਖਲਾ ਕਰਾਉਣਾ ਹੋਵੇ, ਚਾਹੇ ਪਾਸਪੋਰਟ ਬਣਾਉਣਾ ਹੋਵੇ। ਪਰ ਚਿੰਤਾ ਦੀ ਕੋਈ ਲੋੜ ਨਹੀਂ, ਅੱਜ ਤੁਸੀਂ ਪੰਜ ਮਿੰਟ ਦੇ ਵਿੱਚ ਘਰ ਬੈਠੇ ਹੀ ਆਪਣਾ ਜਨਮ ਸਰਟੀਫਿਕੇਟ ਬਣਾ ਸਕਦੇ ਹੋ ਬਿਨਾਂ ਕਿਸੇ ਖੱਜਲ ਖੁਆਰੀ ਤੋਂ। ਸਤਿ ਸ਼੍ਰੀ ਅਕਾਲ ਦੋਸਤੋ, Buttar Dc Cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਆਪਾਂ ਆਪਣੇ ਚੈਨਲ ਤੇ ਸਰਕਾਰੀ ਨੌਕਰੀਆਂ, ਸਕੀਮਾਂ ਔਰ ਸਰਕਾਰੀ ਸਰਟੀਫਿਕੇਟਾਂ ਬਾਰੇ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਤੁਸੀਂ ਘਰ ਬੈਠੇ ਪੰਜ ਮਿੰਟ ਦੇ ਵਿੱਚ ਕਿਵੇਂ ਆਪਣਾ ਜਨਮ ਸਰਟੀਫਿਕੇਟ ਬਣਾ ਸਕਦੇ ਹੋ। ਕੰਪਲੀਟ ਜਾਣਕਾਰੀ ਦਿਆਂਗੇ, ਇਸ ਤੋਂ ਬਾਅਦ ਤੁਹਾਨੂੰ ਹੋਰ ਕੋਈ ਵੀਡੀਓ ਦੇਖਣ ਦੀ ਲੋੜ ਨਹੀਂ ਪਏਗੀ। ਸੋ ਜਨਮ ਸਰਟੀਫਿਕੇਟ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਐਨਓਸੀ ਬਣਾਉਣੀ ਪੈਂਦੀ ਹੈ। ਸੋ ਐਨਓਸੀ ਕਿਵੇਂ ਅਪਲਾਈ ਕਰਨੀ ਹੈ, ਉਸ ਦਾ ਫਾਰਮ ਕਿਵੇਂ ਭਰਨਾ ਹੈ, ਉਸ ਦੀ ਵੀਡੀਓ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਿਆਂਗੇ। ਤੁਸੀਂ ਆਪਣੇ ਚੈਨਲ ਤੇ ਜਾ ਕੇ ਉਹ ਵੀਡੀਓ ਪਹਿਲਾਂ ਦੇਖ ਲੈਣੀ ਹੈ, ਕਿਉਂਕਿ ਪਹਿਲਾ ਸਟੈਪ ਉਹ ਹੈ। ਔਰ ਦੂਜਾ ਸਟੈਪ ਹੈ ਜੀ, ਤੁਸੀਂ ਜਨਮ ਸਰਟੀਫਿਕੇਟ ਦਾ ਫਾਰਮ, ਰਜਿਸਟ੍ਰੇਸ਼ਨ ਫਾਰਮ ਕਿਵੇਂ ਭਰਨਾ ਹੈ ਔਰ ਉਸ ਨੂੰ ਘਰ ਬੈਠੇ ਆਨਲਾਈਨ ਕਿਵੇਂ ਕਰਨਾ ਹੈ ਔਰ ਸਰਟੀਫਿਕੇਟ ਕਿਵੇਂ ਬਣਾਉਣਾ ਹੈ।
ਸੋ ਹਾਂਜੀ ਦੋਸਤੋ, ਇਹ ਵਾਲਾ ਫਾਰਮ ਹੈ ਜੀ ਡਿਲੇ ਰਜਿਸਟ੍ਰੇਸ਼ਨ ਆਫ ਬਰਥ, ਜਨਮ ਸਰਟੀਫਿਕੇਟ ਦੀ ਲੇਟ ਰਜਿਸਟ੍ਰੇਸ਼ਨ। ਸੋ ਜੇਕਰ ਤੁਸੀਂ ਆਪਣਾ ਜਨਮ ਸਰਟੀਫਿਕੇਟ ਨਵਾਂ ਬਣਾਉਣਾ ਹੈ ਤਾਂ ਉਸ ਦੇ ਲਈ ਤੁਹਾਨੂੰ ਇਹ ਫਾਰਮ ਦੀ ਜ਼ਰੂਰਤ ਪਵੇਗੀ। ਇਹ ਫਾਰਮ ਤੁਸੀਂ ਪੀਡੀਐਫ ਸਾਡੇ ਕੋਲੋਂ ਪ੍ਰਾਪਤ ਕਰ ਸਕਦੇ ਹੋ ਸਾਡੇ ਦਿੱਤੇ ਗਏ ਨੰਬਰਾਂ ਤੇ ਮੈਸੇਜ ਕਰਕੇ। ਸੋ ਦੋਸਤੋ, ਇਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਆਪਣੀ ਤਹਿਸੀਲ ਸਿਲੈਕਟ ਕਰੋਗੇ। ਉਸ ਤੋਂ ਬਾਅਦ ਇਸ ਫਾਰਮ ਨੂੰ ਤੁਸੀਂ ਉਸ ਬੰਦੇ ਵੱਲੋਂ ਭਰਨਾ ਹੈ ਜਿਸ ਦੇ ਵੱਲੋਂ ਤੁਸੀਂ ਐਨਓਸੀ ਲਈ ਹੋਵੇਗੀ। ਤਾਂ ਐਨਓਸੀ ਦੇ ਵਿੱਚ ਆਪਾਂ ਦੱਸਿਆ ਕਿ ਐਨਓਸੀ ਜੇਕਰ ਤੁਸੀਂ ਅਠਾਰਾਂ ਸਾਲ ਤੋਂ ਪਲੱਸ ਹੋ ਤਾਂ ਤੁਸੀਂ ਖੁਦ ਅਪਲਾਈ ਕਰ ਸਕਦੇ ਹੋ। ਜੇਕਰ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਤਾਂ ਤੁਹਾਡੇ ਮਾਤਾ ਪਿਤਾ ਵੱਲੋਂ ਅਪਲਾਈ ਹੋਵੇਗੀ। ਤਾਂ ਦੋਸਤੋ, ਇਸ ਦੇ ਵਿੱਚ ਜਿਵੇਂ ਬੱਚਾ ਅਠਾਰਾਂ ਸਾਲ ਤੋਂ ਪਲੱਸ ਦੇ ਵੱਲੋਂ ਆਪਾਂ ਇੱਕ ਡੈਮੋ ਫਾਰਮ ਭਰਿਆ ਹੈ, ਤਾਂ ਤੁਸੀਂ ਜੇਕਰ ਅਠਾਰਾਂ ਸਾਲ ਤੋਂ ਪਲੱਸ ਦੇ ਹੋ ਤਾਂ ਤੁਸੀਂ ਸੇਮ ਇਸ ਤਰ੍ਹਾਂ ਫਾਰਮ ਭਰ ਸਕਦੇ ਹੋ। ਜੇਕਰ ਤੁਸੀਂ ਆਪਣੇ ਮਾਤਾ ਪਿਤਾ ਵੱਲੋਂ ਭਰਨਾ ਹੈ ਤਾਂ ਤੁਸੀਂ ਇੱਥੇ ਆਪਣੇ ਮਾਤਾ ਪਿਤਾ ਦਾ ਨਾਮ ਲਿਖੋਗੇ। ਤਾਂ ਸਭ ਤੋਂ ਪਹਿਲਾਂ ਦੋਸਤੋ ਇੱਥੇ ਨਾਮ ਆ ਜਾਏਗਾ, ਉਸ ਤੋਂ ਬਾਅਦ ਫਾਦਰ ਨੇਮ ਆ ਜਾਏਗਾ, ਉਸ ਤੋਂ ਬਾਅਦ mother name, date of birth, ਉਸ ਤੋਂ ਬਾਅਦ ਤੁਸੀਂ ਆਪਣਾ ਜੈਂਡਰ ਸਿਲੈਕਟ ਕਰਨਾ ਹੈ, ਮੈਰਿਡ ਹੋ, ਅਨਮੈਰਿਡ ਹੋ। ਉਸ ਤੋਂ ਬਾਅਦ ਤੁਸੀਂ ਇੱਥੇ ਜੀ ਆਪਣਾ ਸਪਾਊਸ ਨੇਮ ਲਿਖਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣਾ ਕੰਟੈਕਟ ਨੰਬਰ ਲਿਖ ਦੇਣਾ ਹੈ, ਜੀਮੇਲ ਆਈਡੀ ਹੈਗੀ ਹੈ ਤਾਂ ਲਿਖ ਦੇਣੀ, ਨਹੀਂ ਤਾਂ ਲੋੜ ਹੀ ਨਹੀਂ। ਉਸ ਤੋਂ ਬਾਅਦ ਤੁਸੀਂ ਰੂਰਲ ਜਾਂ ਅਰਬਨ ਕਿਹੜੇ ਖੇਤਰ ਤੋਂ ਰਹਿਣ ਵਾਲੇ ਹੋ ਉਹ ਲਿਖ ਦਿਓ। ਉਸ ਤੋਂ ਬਾਅਦ ਦੋਸਤੋ ਤੁਸੀਂ ਆਪਣਾ ਐਡਰੈਸ ਟਾਈਪ ਕਰਨਾ ਹੈ, ਪਿੰਨ ਕੋਡ, ਜ਼ਿਲ੍ਹਾ ਔਰ ਉਸ ਤੋਂ ਬਾਅਦ ਤੁਹਾਡਾ ਸਟੇਟ ਔਰ ਸਬ ਤਹਿਸੀਲ। ਤਾਂ ਇਹ ਤੁਸੀਂ ਦੋਸਤੋ ਇੱਥੇ ਇਸ ਨੂੰ ਦੇਖ ਕੇ ਫਿਲ ਕਰ ਲੈਣਾ ਹੈ ਔਰ ਜਿਵੇਂ ਜਿਵੇਂ ਆਪਾਂ ਭਰਿਆ ਫਾਰਮ, ਇਸ ਨੂੰ ਵੇਖ ਕੇ ਤੁਸੀਂ ਇਸ ਤਰ੍ਹਾਂ ਫਾਰਮ ਭਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਤੁਸੀਂ ਇੱਥੇ ਆਪਣਾ ਲਿਖਣਾ ਹੈ ਕੁਝ ਹੋਰ ਕਿਰਪਾ ਕਰਕੇ ਰਿਸ਼ਤਾ ਦੱਸੋ। ਤਾਂ ਤੁਸੀਂ ਜੇਕਰ ਖੁਦ ਕਰ ਰਹੇ ਹੋ ਤਾਂ ਸੈਲਫ ਕਰ ਦਿਓ, ਜੇਕਰ ਤੁਸੀਂ ਮਾਤਾ ਪਿਤਾ ਵੱਲੋਂ ਅਪਲਾਈ ਕਰਵਾ ਰਹੇ ਹੋ ਤਾਂ ਇੱਥੇ ਪਿਤਾ ਲਿਖਣਾ ਹੈ।
ਤਾਂ ਦੋਸਤੋ, ਉਸ ਤੋਂ ਬਾਅਦ ਤੁਸੀਂ ਆਪਣੇ ਬੱਚੇ ਦਾ ਨਾਮ, ਮਤਲਬ ਕਿ ਲਾਭਪਾਤਰੀ ਉਹ ਹੁੰਦਾ ਜੀ ਜਿਸ ਦਾ ਆਪਾਂ ਸਰਟੀਫਿਕੇਟ ਬਣਾਉਣਾ ਹੈ। ਤਾਂ ਇੱਥੇ ਦੋਸਤੋ, ਜਿਸ ਦਾ ਤੁਸੀਂ ਸਰਟੀਫਿਕੇਟ ਬਣਾਉਣਾ ਚਾਹੁੰਦੇ ਹੋ ਉਸ ਦਾ ਨਾਮ ਲਿਖੋਗੇ। ਉਸ ਦਾ ਨਾਮ ਅੰਗਰੇਜ਼ੀ ਅਤੇ ਪੰਜਾਬੀ ਦੇ ਵਿੱਚ ਤੁਸੀਂ ਸਹੀ ਸਹੀ ਲਿਖਣਾ ਹੈ, ਜੋ ਤੁਸੀਂ ਸਰਟੀਫਿਕੇਟ ਦੇ ਉੱਪਰ ਪ੍ਰਾਪਤ ਕਰਨਾ ਹੈ। ਤਾਂ ਉਸ ਤੋਂ ਬਾਅਦ ਦੋਸਤੋ, ਬੱਚੇ ਦੀ ਮਾਤਾ ਦਾ ਨਾਮ, ਬੱਚੇ ਦੇ ਪਿਤਾ ਦਾ ਨਾਮ, ਦਾਦੇ ਦਾ ਨਾਮ, ਤਾਂ ਇਹ ਚੀਜ਼ਾਂ ਤੁਸੀਂ ਅੰਗਰੇਜ਼ੀ ਪੰਜਾਬੀ ਦੋਨਾਂ ਦੇ ਵਿੱਚ ਲਿਖ ਦੇਣੀਆਂ ਨੇ। ਤਾਂ ਉਸ ਤੋਂ ਬਾਅਦ ਦੋਸਤੋ, ਤੁਸੀਂ ਜੈਂਡਰ ਸਿਲੈਕਟ ਕਰੋਗੇ। ਉਸ ਤੋਂ ਬਾਅਦ ਤੁਸੀਂ ਆਪਣਾ ਧਰਮ ਸਿਲੈਕਟ ਕਰਨਾ ਹੈ ਔਰ ਉਸ ਤੋਂ ਬਾਅਦ ਜਨਮ ਮਿਤੀ, ਜੋ ਤੁਹਾਡੀ ਜਨਮ ਮਿਤੀ ਹੈ ਉਹ ਤੁਸੀਂ ਇੱਥੇ ਲਿਖ ਦੇਣੀ ਹੈ ਜੀ। ਉਸ ਤੋਂ ਬਾਅਦ ਮੈਰਿਡ ਹੋ, ਅਨਮੈਰਿਡ ਹੋ, ਉਹ ਤੁਸੀਂ ਇੱਥੇ ਲਿਖ ਦੇਣਾ ਹੈ। ਔਰ ਉਸ ਤੋਂ ਬਾਅਦ ਜੀਵਨ ਸਾਥੀ ਦਾ ਨਾਂ, ਜੇਕਰ ਤੁਸੀਂ ਵਿਆਹੇ ਹੋ ਤਾਂ ਇੱਥੇ ਲਿਖ ਦਿਓ, ਨਹੀਂ ਤਾਂ ਲੋੜ ਹੀ ਨਹੀਂ। ਤਾਂ ਉਸ ਤੋਂ ਬਾਅਦ ਦੋਸਤੋ, ਇੱਥੇ ਬੱਚੇ ਦੀ ਜਨਮ ਸਮੇਂ ਦੀ ਉਮਰ, ਤਾਂ ਇੱਥੇ ਤੁਸੀਂ ਜਿਹੜੀ ਆਪਣੀ ਉਮਰ ਲਿਖ ਦੇਣੀ ਹੈ। ਤਾਂ ਉਸ ਤੋਂ ਬਾਅਦ ਦੋਸਤੋ, ਥੱਲੇ ਜਨਮ ਸਮੇਂ ਮਾਤਾ ਪਿਤਾ ਦਾ ਪਤਾ, ਤਾਂ ਦੋਸਤੋ, ਜਿਹੜੇ ਸਮੇਂ ਤੁਹਾਡਾ ਜਨਮ ਹੋਇਆ ਸੀ ਉਦੋਂ ਤੁਹਾਡਾ ਕੀ ਐਡਰੈਸ ਸੀ, ਉਹ ਤੁਸੀਂ ਆਪਣੇ ਇੱਥੇ ਲਿਖ ਦੇਣਾ ਹੈ। ਅੰਗਰੇਜ਼ੀ ਔਰ ਪੰਜਾਬੀ ਦੇ ਵਿੱਚ ਦੋਨਾਂ ਦੇ ਵਿੱਚ ਤੁਸੀਂ ਲਿਖਣਾ ਹੈ, ਇਸ ਨੂੰ ਇੱਕ ਦੇ ਵਿੱਚ ਨਹੀਂ ਲਿਖਣਾ। ਤਾਂ ਉਸ ਤੋਂ ਬਾਅਦ ਦੋਸਤੋ, ਮਾਤਾ ਪਿਤਾ ਦਾ ਸਥਾਈ ਪਤਾ, ਪਰਮਾਨੈਂਟ ਐਡਰੈਸ ਜਾਂ ਕੋਰਸਪੋਂਡੈਂਟ ਐਡਰੈਸ ਤੁਸੀਂ ਇੱਥੇ ਆਪਣਾ ਲਿਖ ਦੇਣਾ ਹੈ। ਉਸ ਤੋਂ ਬਾਅਦ ਲੇਟ ਐਂਟਰੀ ਕਰਾਉਣ ਦਾ ਕਾਰਨ, ਤਾਂ ਇਹਦੇ ਵਿੱਚ ਹੁਣ ਕਾਰਨ ਪੁੱਛਿਆ ਜਾਵੇਗਾ ਕਿ ਤੁਸੀਂ ਆਪਣੇ ਬੱਚੇ ਦਾ ਸਰਟੀਫਿਕੇਟ ਕਿਉਂ ਨਹੀਂ ਬਣਾਇਆ ਜਾਂ ਹਜੇ ਤੱਕ ਤੁਸੀਂ ਆਪਣਾ ਸਰਟੀਫਿਕੇਟ ਕਿਉਂ ਨਹੀਂ ਬਣਾਇਆ। ਤਾਂ ਤੁਸੀਂ ਰੀਜਨ ਦੇ ਸਕਦੇ ਹੋ ਘਰੇਲੂ ਰੁਝੇਵੇਂ ਕਰਕੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਖੇਤਰ ਚੁਣ ਲੈਣਾ ਹੈ, ਰੂਰਲ ਏਰੀਆ ਜਾਂ ਅਰਬਨ ਏਰੀਆ। ਤਾਂ ਉਸ ਤੋਂ ਬਾਅਦ ਤੁਹਾਡਾ ਜ਼ਿਲ੍ਹਾ ਆ ਜਾਵੇਗਾ ਜਿੱਥੇ ਤੁਹਾਡੇ ਰਜਿਸਟ੍ਰੇਸ਼ਨ ਹੋਈ ਹੋਵੇਗੀ, ਜਿੱਥੋਂ ਦੀ ਤੁਸੀਂ ਐਨ ਓ ਸੀ ਲਈ ਹੋਵੇਗੀ, ਉਹ ਤੁਸੀਂ ਇੱਥੇ ਜ਼ਿਲ੍ਹਾ ਫਿਲ ਕਰਨਾ ਜੀ ਔਰ ਉਹੀ ਤਹਿਸੀਲ ਫਿਲ ਕਰਨੀ ਆ। ਤਾਂ ਉਸ ਤੋਂ ਬਾਅਦ ਦੋਸਤੋ, ਅੱਗੇ ਚੱਲਦੇ ਹਾਂ ਜੀ। ਅੱਗੇ ਤੁਸੀਂ ਤੁਹਾਡੇ ਕੋਲ, ਕਿਉਂਕਿ ਹੁਣ ਜੇਕਰ ਤੁਹਾਡੇ ਕੋਲੇ ਹੌਸਪੀਟਲ ਦਾ ਕੋਈ ਡਾਕੂਮੈਂਟ ਹੈ, ਹੌਸਪੀਟਲ ਦਾ ਲਿਖਿਆ ਹੋਇਆ ਹੈ, ਤਾਂ ਤੁਸੀਂ ਇੱਥੇ ਹੌਸਪੀਟਲ ਵੱਲੋਂ ਵੀ ਐਨ ਓ ਸੀ ਪ੍ਰਾਪਤ ਕਰ ਸਕਦੇ ਹੋ। ਉਹ ਜੇਕਰ ਤੁਸੀਂ ਵਧੇਰੇ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਆਪਣੇ ਨਾਲ ਕੰਟੈਕਟ ਕਰਕੇ ਆਪਣੇ ਤੋਂ ਵਧੇਰੇ ਰਾਬਤਾ ਪ੍ਰਾਪਤ ਕਰ ਸਕਦੇ ਹੋ। ਸੋ ਦੋਸਤੋ, ਉਸ ਤੋਂ ਬਾਅਦ ਅੱਗੇ ਆਪਣੇ ਕੋਲ ਐਡਰੈਸ ਦਾ ਕਾਲਮ ਆ ਜਾਂਦਾ। ਇੱਥੇ ਆਪਾਂ ਫਿਰ ਐਡਰੈਸ ਫਿਲ ਕਰ ਦੇਣਾ ਹੈ। ਜਨਮ ਸਥਾਨ ਦਾ ਪਤਾ, ਜਿੱਥੇ ਤੁਹਾਡਾ ਜਨਮ ਹੋਇਆ ਸੀ, ਜਿੱਥੋਂ ਦੀ ਆਪਾਂ ਐਨ ਓ ਸੀ ਲਈ ਹੋਵੇਗੀ, ਤਾਂ ਉਹ ਤੁਸੀਂ ਇੱਥੇ ਐਡਰੈਸ ਭਰ ਦੇਣਾ ਜੀ। ਉਸ ਤੋਂ ਬਾਅਦ ਦੋਸਤੋ, ਇੱਥੇ ਜਾਣਕਾਰੀ ਦੇਣ ਵਾਲੇ ਦਾ ਨਾਮ, ਤਾਂ ਇੱਥੇ ਦੋਸਤੋ ਮੰਨ ਲਓ ਤੁਹਾਡੇ ਫਾਦਰ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਆ, ਤਾਂ ਉਹ ਤੁਸੀਂ ਇੱਥੇ ਟਾਈਪ ਕਰ ਦੇਣਾ ਹੈ, ਠੀਕ ਹੈ ਜੀ। ਆਪਣੇ ਫਾਦਰ ਦਾ ਨਾਮ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣਾ ਐਡਰੈਸ ਫਿਲ ਕਰ ਦੇਣਾ, ਜਿਵੇਂ ਆਪਾਂ ਅੰਗਰੇਜ਼ੀ ਦੇ ਵਿੱਚ ਔਰ ਪੰਜਾਬੀ ਦੇ ਵਿੱਚ। ਤਾਂ ਉਸ ਤੋਂ ਬਾਅਦ ਜਦੋਂ ਅਸੀਂ ਐਨ ਓ ਸੀ ਪ੍ਰਾਪਤ ਕਰੀ ਹੋਵੇਗੀ, ਠੀਕ ਹੈ ਜੀ, ਉਸ ਦਾ ਇੱਥੇ ਨੰਬਰ ਬਕਾਇਦਾ ਲਿਖਿਆ ਜਾਵੇਗਾ, ਜਾਰੀ ਹੋਣ ਦੀ ਮਿਤੀ ਲਿਖੀ ਜਾਵੇਗੀ ਔਰ ਜਿਹੜਾ ਡੇਟ ਫਰੋਮ ਤੋਂ ਕਿੰਨੇ ਤੋਂ ਕਿੰਨੇ ਦੇ ਵਿੱਚ ਤੁਸੀਂ ਜਿਹੜਾ ਐਨ ਓ ਸੀ ਪ੍ਰਾਪਤ ਕੀਤੀ ਹੈ, ਦੋ ਹਜ਼ਾਰ ਛੇ ਤੋਂ ਅੱਠ। ਜਿਵੇਂ ਤੁਹਾਡਾ ਜਨਮ ਦੋ ਹਜ਼ਾਰ ਪੰਜ ਦਾ ਹੈ ਤਾਂ ਆਪਾਂ ਛੇ ਤੋਂ ਅੱਠ ਤੱਕ ਲਿਖਾਂਗੇ ਜਾਂ ਲਿਖਾਂਗੇ ਜੀ ਆਪਾਂ, ਮੰਨ ਲਓ ਜੇ ਤੁਹਾਡਾ ਬਰਥ ਛੇ ਦਾ ਹੈ ਤਾਂ ਆਪਾਂ ਪੰਜ ਤੋਂ ਸੱਤ ਲਿਖਾਂਗੇ। ਤਾਂ ਇਸ ਤਰ੍ਹਾਂ ਕਰਕੇ ਤੁਸੀਂ ਇੱਕ ਸਾਲ ਅੱਗੇ ਔਰ ਇੱਕ ਸਾਲ ਪਿੱਛੇ ਦਾ ਜਿਹੜਾ ਵੇਰਵਾ ਉਹ ਦੇਣਾ ਹੁੰਦਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਜਿਹੜੇ ਇਸ ਦੇ ਨਾਲ ਡਾਕੂਮੈਂਟ ਮੈਂਡੇਟਰੀ ਹੋਣਗੇ, ਤੁਹਾਡਾ ਆਧਾਰ ਕਾਰਡ, ਵੋਟਰ ਕਾਰਡ ਔਰ ਪੈਨ ਕਾਰਡ ਔਰ ਮਾਰਕ ਮਾਰਕਸ਼ੀਟ ਤੁਹਾਡੀ ਦਸਵੀਂ ਦੀ, ਪਲੱਸ ਟੂ ਦੀ, ਜੇਕਰ ਤੁਸੀਂ ਅਠਾਰਾਂ ਸਾਲ ਤੋਂ ਪਲੱਸ ਹੋ।
ਜੇਕਰ ਤੁਸੀਂ ਅਠਾਰਾਂ ਸਾਲ ਤੋਂ ਤੁਸੀਂ ਆਪਣੇ ਬੱਚੇ ਵਾਸਤੇ ਅਪਲਾਈ ਕਰ ਰਹੇ ਹੋ, ਤਾਂ ਉਸ ਦੇ ਲਈ ਤੁਸੀਂ ਆਪਣਾ ਜਿਹੜਾ ਬੱਚੇ ਦਾ ਟੀਕਾਕਰਨ ਵਾਲਾ ਕਾਰਡ ਹੁੰਦਾ ਹੈ, ਜਾਂ ਤੁਸੀਂ ਹਸਪੀਟਲ ਤੋਂ ਜਦੋਂ ਡਿਲੀਵਰੀ ਹੁੰਦੀ ਹੈ ਤਾਂ ਉੱਥੋਂ ਦਾ ਜੇ ਕੁਛ ਨਾ ਕੁਛ ਤੁਹਾਨੂੰ ਕੁਝ ਨਾ ਕੁਝ ਲਿਖ ਕੇ ਦਿੱਤਾ ਹੀ ਜਾਂਦਾ ਹੈ, ਤਾਂ ਉਹ ਤੁਸੀਂ ਨਾਲ ਲਗਾ ਸਕਦੇ ਹੋ। ਔਰ ਨਾਲ ਦੇ ਨਾਲ ਹੀ ਇਸ ਦੇ ਵਿੱਚ ਕਾਫੀ ਸਾਰੀਆਂ ਰਿਪੋਰਟ ਆਪਾਂ ਦੇਣੀਆਂ ਪੈਂਦੀਆਂ ਨੇ, ਜਿਵੇਂ ਸਰਪੰਚ ਤੋਂ, ਨੰਬਰਦਾਰ ਤੋਂ, ਉਹ ਆਪਾਂ ਦੇਖਦੇ ਹਾਂ ਕਿਵੇਂ ਟਾਈਪ ਕਰਨੀਆਂ ਨੇ। ਸੋ ਦੋਸਤੋ, ਇਹ ਵਾਲੇ ਫਾਰਮ ਭਰਨ ਤੋਂ ਬਾਅਦ ਆਪਾਂ ਇੱਥੇ ਗਵਾਹੀ ਲਾਵਾਂਗੇ ਜੀ ਦੋ ਬੰਦਿਆਂ ਦੀ, ਠੀਕ ਹੈ ਜੀ। ਉਹ ਗਵਾਹੀ ਦੇ ਜਿਹੜਾ ਇੱਥੇ ਉਹਨਾਂ ਦੀ ਫੋਟੋ ਵੀ ਲੱਗੇਗੀ ਬਕਾਇਦਾ, ਠੀਕ ਹੈ ਜੀ। ਫੋਟੋ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਥੱਲੇ ਆਪਾਂ ਇਹ ਫਾਰਮ ਆਪਣੇ ਜੇਕਰ ਬੱਚੇ ਦੇ ਪਿਤਾ ਵੱਲੋਂ ਭਰਿਆ ਜਾ ਰਿਹਾ ਤਾਂ ਉਸ ਦਾ ਤੁਸੀਂ ਇੱਥੇ ਨਾਮ ਲਿਖੋਗੇ ਔਰ ਇੱਥੇ ਤੁਸੀਂ ਆਪਣਾ ਉਹ ਸਾਰਾ ਡਾਟਾ ਫਿਲ ਕਰ ਦੇਣਾ ਜੀ। ਇਸ ਨੂੰ ਪੰਜਾਬੀ ਦੇ ਵਿੱਚ ਫਾਰਮ ਹੈ, ਕੋਈ ਜ਼ਿਆਦਾ ਔਖਾ ਫਾਰਮ ਨਹੀਂ ਗਾ। ਜਿੱਥੇ ਨਹੀਂ ਪਤਾ ਲੱਗਦਾ ਉੱਥੇ ਤੁਸੀਂ ਆਪਾਂ ਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ। ਤਾਂ ਦੋਸਤੋ, ਉਸ ਤੋਂ ਬਾਅਦ ਇਹ ਫਾਰਮ ਦੋ ਗਵਾਹੀ ਦੇ ਫਾਰਮ ਹੋਣਗੇ, ਠੀਕ ਹੈ ਜੀ। ਇੱਥੇ ਘੋਸ਼ਣਾਕਾਰ ਦੀ ਫੋਟੋ ਲੱਗੇਗੀ, ਮਤਲਬ ਕਿ ਜਿਹਦੇ ਵੱਲੋਂ ਸਰਟੀਫਿਕੇਟ ਅਪਲਾਈ ਕੀਤਾ ਜਾ ਰਿਹਾ। ਜੇਕਰ ਤੁਸੀਂ ਖੁਦ ਕਰ ਰਹੇ ਹੋ ਤਾਂ ਤੁਸੀਂ ਖੁਦ ਆਪਣੀ ਫੋਟੋ ਲਗਾ ਸਕਦੇ ਹੋ, ਜੇਕਰ ਤੁਹਾਡੇ ਪਿਤਾ ਵੱਲੋਂ ਹੋ ਰਿਹਾ ਤਾਂ ਉਹਨਾਂ ਦੀ ਫੋਟੋ ਇੱਥੇ ਲੱਗੇਗੀ। ਤਾਂ ਇਸ ਇਸ ਤਰ੍ਹਾਂ ਤੁਸੀਂ ਇਸ ਫਾਰਮ ਨੂੰ ਵੀ ਫਿਲ ਕਰ ਲੈਣਾ ਹੈ ਜੀ ਦੇਖ ਕੇ, ਤਾਂ ਕਿਉਂਕਿ ਜੇਕਰ ਆਪਾਂ ਜ਼ਿਆਦਾ ਡਿਟੇਲ ਦੇ ਵਿੱਚ ਜਾਂਦੇ ਹਾਂ ਤਾਂ ਵੀਡੀਓ ਕਾਫੀ ਲੰਬੀ ਹੋ ਜਾਏਗੀ। ਪਰ ਆਪਾਂ ਜਿਸ ਹਿਸਾਬ ਨਾਲ ਤੁਹਾਨੂੰ ਫਾਰਮ ਦਿਖਾ ਰਹੇ ਹਾਂ ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਫਾਰਮ ਭਰਨ ਦੇ ਵਿੱਚ। ਸੋ ਦੋਸਤੋ, ਉਸ ਤੋਂ ਬਾਅਦ ਤੁਸੀਂ ਇੱਥੇ ਵੀ ਆਪਣਾ ਜਿਹੜਾ ਜਨਮ ਸਰਟੀਫਿਕੇਟ ਦੱਸ ਸਕਦੇ ਹੋ, ਤੁਹਾਨੂੰ ਕਾਹਦੇ ਵਾਸਤੇ ਚਾਹੀਦਾ ਵੀ ਘਰੇਲੂ ਮੰਤਵ ਵਾਸਤੇ ਤੁਹਾਨੂੰ ਜਿਹੜਾ ਡਾਕੂਮੈਂਟ ਚਾਹੀਦੇ ਨੇ। ਤਾਂ ਦੋਸਤੋ, ਉਸ ਤੋਂ ਬਾਅਦ ਆਪਣੇ ਕੋਲ ਅੱਗੇ ਜਿਹੜੇ ਆ ਜਾਂਦੇ ਜੀ ਘੋਸ਼ਣਾ ਪੱਤਰ, ਤਾਂ ਇਹ ਬੜੇ ਧਿਆਨ ਦੇ ਨਾਲ ਤੁਸੀਂ ਦੇਖ ਲੈਣੇ ਆ। ਬਾਕੀ ਤੁਸੀਂ ਇਹ ਸਾਡੇ ਕੋਲੋਂ ਵੀ ਟਾਈਪ ਕਰਵਾ ਸਕਦੇ ਹੋ, ਬਾਕੀ ਇਹ ਤੁਸੀਂ ਧਿਆਨ ਨਾਲ ਦੇਖ ਕੇ ਇਸ ਨੂੰ ਖੁਦ ਵੀ ਟਾਈਪ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਦੋਸਤੋ, ਇਸ ਦੇ ਵਿੱਚ ਤੁਸੀਂ ਦੇਖ ਲੈਣੇ ਸਵੈ ਘੋਸ਼ਣਾ ਪੱਤਰ ਲੱਗੂਗਾ ਜੀ ਇੱਕ, ਠੀਕ ਹੈ ਜੀ, ਜਿਸ ਦੇ ਵਿੱਚ ਇਹ ਘੋਸ਼ਣਾ ਪੱਤਰ ਤੁਹਾਡੇ ਮਾਤਾ ਪਿਤਾ ਵੱਲੋਂ ਲੱਗੂਗਾ। ਤਾਂ ਇਸ ਦੇ ਵਿੱਚ ਤੁਸੀਂ ਇਸ ਤਰ੍ਹਾਂ ਸਾਰਾ ਟਾਈਪ ਕਰਨਾ ਹੈ, ਜਿਵੇਂ ਤੁਹਾਡਾ ਨਾਮ ਹੈ, ਤੁਹਾਡੀ ਡੇਟ ਆਫ ਬਰਥ ਹੈ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਠੀਕ ਹੈ, ਇਹ ਸਾਰਾ ਕੁਝ ਤੁਸੀਂ ਇਹਦੇ ਵਿੱਚ ਦਰਜ ਕਰਨਾ ਹੈ। ਤਾਂ ਇਸ ਦੇ ਵਿੱਚ ਤੁਸੀਂ ਕਲੀਅਰ ਮੈਂਸ਼ਨ ਕਰੋਗੇ ਕਿ ਜਦੋਂ ਬੱਚੇ ਦਾ ਜਨਮ ਹੋਇਆ ਸੀ ਉਦੋਂ ਇਤਰਾਜ਼ ਦਰਜ ਨਹੀਂ ਕਰਵਾਇਆ ਗਿਆ, ਤਾਂ ਹੁਣ ਸਾਨੂੰ ਕਿਹੜਾ ਬੱਚੇ ਦੇ ਜਨਮ ਸਰਟੀਫਿਕੇਟ ਦੇ ਲਈ ਜਿਹੜਾ ਲੋੜ ਹੈ ਉਸਦੀ, ਤਾਂ ਇਸ ਲਈ ਜਿਹੜਾ ਅਸੀਂ ਲੇਟ ਇਤਰਾਜ਼ ਕਰਵਾਉਣਾ ਚਾਹੁੰਦੇ ਹਾਂ। ਤਾਂ ਇਹ ਤਾਂ ਸਾਰਾ ਤੁਸੀਂ ਇਸ ਤਰ੍ਹਾਂ ਟਾਈਪ ਕਰਕੇ, ਤਾਂ ਦੋਸਤੋ ਉਸ ਤੋਂ ਬਾਅਦ ਇੱਕ ਤੁਸੀਂ ਮਾਮੇ ਵੱਲੋਂ ਜਿਹੜਾ ਸਵੈ ਘੋਸ਼ਣਾ ਪੱਤਰ ਦਰਜ ਕਰੋਗੇ, ਠੀਕ ਹੈ ਜੀ, ਇਸ ਨੂੰ ਵੀ ਤੁਸੀਂ ਉਸੇ ਤਰ੍ਹਾਂ ਟਾਈਪ ਕਰ ਲੈਣਾ ਹੈ ਸਾਰਾ, ਇਸ ਨੂੰ ਦੇਖ ਕੇ ਤੁਸੀਂ ਆਪਣਾ ਟਾਈਪ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਇੱਕ ਘੋਸ਼ਣਾ ਪੱਤਰ ਲੱਗੇਗਾ ਜੀ ਨੰਬਰਦਾਰ ਵੱਲੋਂ, ਤੁਹਾਡੇ ਪਿੰਡ ਦਾ ਜੋ ਵੀ ਨੰਬਰਦਾਰ ਹੈ, ਐਮ ਸੀ ਹੈ ਜਾਂ ਸਰਪੰਚ ਹੈ, ਤਾਂ ਉਸ ਦੇ ਵੱਲੋਂ ਇਹ ਜਿਹੜਾ ਘੋਸ਼ਣਾ ਪੱਤਰ ਲੱਗੂਗਾ। ਤਾਂ ਇਸ ਦੇ ਵਿੱਚ ਵੀ ਤੁਸੀਂ ਦੇਖ ਲਓ ਕਿਸ ਤਰ੍ਹਾਂ ਤੁਸੀਂ ਲਿਖਣਾ ਹੈ, ਇਹ ਸਾਰਾ ਡਾਟਾ ਦੇਣਾ ਬਹੁਤ ਜ਼ਰੂਰੀ ਹੈ, ਤਾਂ ਫੇਰ ਹੀ ਤੁਹਾਡਾ ਜਿਹੜਾ ਕਿ ਜਨਮ ਸਰਟੀਫਿਕੇਟ ਉਹ ਬਣਾ ਕੇ ਦਿੱਤਾ ਜਾਊਗਾ, ਨਹੀਂ ਤਾਂ ਤੁਹਾਨੂੰ ਬਹੁਤ ਜ਼ਿਆਦਾ ਭਕਾਈ ਹੋਵੇਗੀ, ਤੁਹਾਡੀ ਖੱਜਲ ਖੁਆਰੀ ਹੋਵੇਗੀ ਔਰ ਤੁਹਾਡਾ ਜਿਹੜਾ ਜਨਮ ਸਰਟੀਫਿਕੇਟ ਵੀ ਨਹੀਂ ਬਣੇਗਾ, ਕਿਉਂਕਿ ਹਰ ਇੱਕ ਚੀਜ਼ ਦਾ ਇੱਕ ਸਟੈਪ ਹੁੰਦਾ ਜੀ। ਸਟੈਪ ਵਾਈਜ਼ ਜੇਕਰ ਤੁਸੀਂ ਚੱਲਦੇ ਹੋ ਤਾਂ ਤੁਹਾਡਾ ਜਿਹੜਾ ਡਾਕੂਮੈਂਟ ਹੈ ਉਹ ਬੜੇ ਵਧੀਆ ਤਰੀਕੇ ਨਾਲ ਔਰ ਬਹੁਤ ਆਸਾਨੀ ਦੇ ਨਾਲ ਬਣ ਜਾਂਦਾ ਹੈ, ਠੀਕ ਹੈ ਜੀ। ਬਾਕੀ ਆਪਣੇ ਚੈਨਲ 'ਤੇ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਦਿੱਤੀ ਜਾਂਦੀ ਹੈ, ਤਾਂ ਜੋ ਤੁਹਾਡੀ ਕੋਈ ਵੀ ਖੱਜਲ ਖੁਆਰੀ ਨਾ ਹੋਵੇ।
ਔਰ ਤੁਸੀਂ ਸਾਡੇ ਨਾਲ ਅੱਗੇ ਤੱਕ ਜੁੜੇ ਰਹੋ। ਤਸਦੀਕ ਕੀਤੇ ਸਰਪੰਚ, ਉਸ ਤੋਂ ਬਾਅਦ ਜੀ ਉਹ ਹੋ ਗਏ ਸੀ ਆਪਣੇ ਘੋਸ਼ਣਾ ਪੱਤਰ। ਹੁਣ ਆਪਾਂ ਤਸਦੀਕ ਕਰਵਾਵਾਂਗੇ ਸਰਪੰਚ ਵੱਲੋਂ, ਨੰਬਰਦਾਰ ਵੱਲੋਂ, ਠੀਕ ਹੈ ਜੀ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਆਪਾਂ ਲਿਖਿਆ ਹੋਇਆ। ਇਸ ਤਰ੍ਹਾਂ ਤੁਸੀਂ ਟਾਈਪ ਕਰਵਾ ਲੈਣਾ ਕਿਸੇ ਕੋਲੋਂ ਵੀ, ਨਹੀਂ ਤਾਂ ਤੁਸੀਂ ਸਾਡੇ ਕੋਲੋਂ ਵੀ ਟਾਈਪ ਕਰਵਾ ਸਕਦੇ ਹੋ। ਸੋ ਦੋਸਤੋ, ਉਸ ਤੋਂ ਬਾਅਦ ਜਿਹੜਾ ਚੌਂਕੀਦਾਰ ਵੱਲੋਂ ਜਿਹੜਾ ਤੁਸੀਂ ਇੱਕ ਬਣਾਉਣਾ ਹੈ ਸਵੈ ਘੋਸ਼ਣਾ ਪੱਤਰ, ਤਾਂ ਇਹ ਵੀ ਹੈ ਸਾਰੇ ਸੇਮ ਹੀ ਆ ਜੀ, ਇਹਨਾਂ ਦੇ ਵਿੱਚ ਸਿਰਫ ਫਾਰਮੈਟ ਚੇਂਜ ਕੀਤਾ ਹੁੰਦਾ, ਤਾਂ ਇਸ ਨੂੰ ਵੀ ਤੁਸੀਂ ਟਾਈਪ ਕਰਵਾ ਲੈਣਾ ਹੈ। ਔਰ ਉਸ ਤੋਂ ਬਾਅਦ ਇੱਕ ਦਾਈ ਵੱਲੋਂ, ਮਤਲਬ ਕਿ ਜਦੋਂ ਤੁਹਾਡੇ ਬੱਚੇ ਦਾ ਜਨਮ ਹੋਇਆ ਸੀਗਾ ਤਾਂ ਉਸ ਟਾਈਮ ਤੁਸੀਂ ਕਿਸੇ ਦਾਈ ਦਾ ਵੀ ਨਾਲ ਆਧਾਰ ਕਾਰਡ ਵਗੈਰਾ, ਇਹ ਸਾਰਿਆਂ ਦੇ ਜਿੰਨੇ ਵੀ ਆਪਾਂ ਘੋਸ਼ਣਾ ਪੱਤਰ ਆ ਜੀ, ਸਰਪੰਚ ਆ, ਨੰਬਰਦਾਰ ਆ, ਚੌਂਕੀਦਾਰ ਆ, ਇਹਨਾਂ ਸਾਰਿਆਂ ਦੇ ਆਧਾਰ ਕਾਰਡ ਨਾਲ ਲੱਗਣਗੇ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਇਹਨਾਂ ਸਾਰਿਆਂ ਦੇ ਸਰਪੰਚ ਦੇ ਮੋਹਰ ਮੋਹਰ ਸਾਈਨ ਵੀ ਹੋਣਗੇ ਔਰ ਆਪਣੇ ਨੰਬਰਦਾਰ ਦੇ ਵੀ ਮੋਹਰ ਸਾਈਨ ਹੋਣਗੇ, ਫਿਰ ਹੀ ਇਹ ਜਿਹੜਾ ਆਪਣੀ ਇੱਕ ਪੱਕੀ ਫਾਈਲ ਬਣੇਗੀ ਔਰ ਆਪਾਂ ਇਸ ਨੂੰ ਸਬਮਿਟ ਕਰਨਾ ਹੈ। ਸਬਮਿਟ ਕਿਵੇਂ ਕਰਨਾ ਜੀ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਘਰ ਬੈਠੇ ਕਿਵੇਂ ਸਬਮਿਟ ਕਰ ਸਕਦੇ ਹੋ। ਸੋ ਦੋਸਤੋ, ਤੁਸੀਂ ਇਹ ਸਾਰੇ ਸਵੈ ਘੋਸ਼ਣਾ ਪੱਤਰ ਔਰ ਤਸਦੀਕ ਸੰਬੰਧੀ ਜਿਹੜੇ ਡਾਕੂਮੈਂਟ ਨੇ, ਇਹ ਸਾਰੇ ਤਿਆਰ ਕਰ ਲੈਣੇ ਨੇ, ਫਾਰਮ ਪੂਰਾ ਕੰਪਲੀਟ ਭਰ ਲੈਣਾ ਹੈ ਜੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਫਾਈਲ ਆ, ਉਹ ਜਨਮ ਸਰਟੀਫਿਕੇਟ ਬਣਾਉਣ ਦੇ ਲਈ ਬਿਲਕੁਲ ਤਿਆਰ ਹੋ ਜਾਵੇਗੀ। ਇਸ ਫਾਈਲ ਨੂੰ ਤੁਸੀਂ ਜਮ੍ਹਾਂ ਕਰਕੇ ਹਫਤੇ ਦੇ ਵਿੱਚ ਵਿੱਚ ਆਪਣਾ ਜਨਮ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਜਨਮ ਸਰਟੀਫਿਕੇਟ ਹੀ ਪਹਿਲਾ ਉਹ ਡਾਕੂਮੈਂਟ ਹੈ ਜਿਸ ਦੇ ਨਾਲ ਤੁਸੀਂ ਆਉਣ ਵਾਲੇ ਹਰ ਇੱਕ ਡਾਕੂਮੈਂਟ ਦੇ ਨਾਲ ਲਗਾ ਕੇ ਆਪਣੇ ਡਾਕੂਮੈਂਟ ਨੂੰ ਆਸਾਨੀ ਦੇ ਨਾਲ ਬਣਵਾ ਸਕਦੇ ਹੋ। ਨਹੀਂ ਤਾਂ ਅੱਜ ਕੱਲ੍ਹ ਬਹੁਤ ਖੱਜਲ ਖੁਆਰੀ ਤੋਂ ਬਾਅਦ ਵੀ ਤੁਹਾਡੇ ਡਾਕੂਮੈਂਟ ਨਹੀਂ ਬਣਦੇ, ਕਿਉਂਕਿ ਤੁਹਾਡੇ ਕੋਲ ਜਨਮ ਸਰਟੀਫਿਕੇਟ ਨਹੀਂ ਹੁੰਦਾ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਦੱਸਿਆ ਹੈ ਕਿ ਜਨਮ ਸਰਟੀਫਿਕੇਟ ਤੁਸੀਂ ਘਰ ਬੈਠੇ ਕਿਵੇਂ ਪੰਜ ਮਿੰਟ ਦੇ ਵਿੱਚ ਬਣਾ ਸਕਦੇ ਹੋ। ਉਮੀਦ ਕਰਦੇ ਹਾਂ ਇਸ ਵੀਡੀਓ ਨਾਲ ਤੁਹਾਨੂੰ ਬਹੁਤ ਜ਼ਿਆਦਾ ਲਾਭ ਮਿਲਿਆ ਹੋਵੇਗਾ ਔਰ ਆਪਣੇ ਵੱਖ-ਵੱਖ ਦੋਸਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਜਨਮ ਸਰਟੀਫਿਕੇਟ ਤੁਹਾਡੇ ਬੱਚਿਆਂ ਦੇ ਸੁਪਨਿਆਂ ਦੀ ਉਮੀਦ ਹੈ, ਕਿਉਂਕਿ ਜੇਕਰ ਉਸ ਕੋਲ ਜਨਮ ਸਰਟੀਫਿਕੇਟ ਹੋਏਗਾ ਤਾਂ ਹੀ ਉਹ ਆਪਣੇ ਕੈਰੀਅਰ ਦੇ ਵਿੱਚ ਅੱਗੇ ਆਪਣੇ ਡਾਕੂਮੈਂਟ ਨੂੰ ਬਣਾ ਸਕਦਾ ਹੈ, ਕਿਉਂਕਿ ਉਸ ਦੀ ਪੀੜ੍ਹੀ ਦਾ ਸਭ ਤੋਂ ਪਹਿਲਾ ਜਿਹੜਾ ਸਰਟੀਫਿਕੇਟ ਹੈ ਉਹ ਹੈ ਜੀ ਜਨਮ ਸਰਟੀਫਿਕੇਟ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਔਰ ਨਾਲ ਦੇ ਨਾਲ ਹੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਇਹ ਵੀਡੀਓ ਕਿੱਥੋਂ ਵੇਖ ਰਹੇ ਹੋ ਔਰ ਤੁਸੀਂ ਸਰਟੀਫਿਕੇਟ ਦੇ ਵਿੱਚ ਅਪਲਾਈ ਕਰਨ ਵੇਲੇ ਤੁਹਾਨੂੰ ਕੀ ਦਿੱਕਤਾਂ ਆ ਰਹੀਆਂ ਸੀ ਔਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੀ ਕੀ ਕੀ ਪਰੇਸ਼ਾਨੀ ਦਾ ਸੋਲੂਸ਼ਨ ਹੋ ਗਿਆ ਹੈ। ਸੋ ਇਸੇ ਤਰ੍ਹਾਂ ਦੀ ਇੰਪੋਰਟੈਂਟ ਜਾਣਕਾਰੀਆਂ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਇਸ ਤਰ੍ਹਾਂ ਦੀ ਜਦੋਂ ਵੀ ਕੋਈ ਜਾਣਕਾਰੀ ਲੈ ਕੇ ਆਉਣੇ ਆ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਇਸੇ ਤਰ੍ਹਾਂ ਦੀ ਜਾਣਕਾਰੀ ਦੇ ਨਾਲ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।